ਹਾਂਜੀ, dhuri car bazar ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਆਪਾਂ ਤੁਹਾਡੀ ਲੈ ਕੇ ਆਏ ਹਾਂ ਦੋ ਦੋ ਸਵਿਫਟਾਂ। ਦਿੰਨੇ ਆਪਾਂ ਤੁਹਾਨੂੰ ਸਾਰੀ swift ਦੀ ਗੱਡੀ ਦੀ ਡਿਟੇਲ, ਪਰ ਉਸ ਤੋਂ ਪਹਿਲਾਂ ਆਪਣਾ ਪਤਾ ਕਰ ਲਓ ਨੋਟ। dhuri car bazar, Dhuri ਸ਼ਹਿਰ, ਸਾਹਮਣੇ smart point T V S agency, near ਨੱਤ ਦਾ ਹਸਪੀਟਲ। ਹਾਂਜੀ, ਗੱਲ ਕਰ ਲੈਂਦੇ ਆਪਾਂ ਗੱਡੀਆਂ ਬਾਰੇ ਜੀ। ਗੱਡੀ ਆਪਣੇ ਕੋਲ swift, ਇਹ ਪੈਟਰੋਲ ਵਰਜ਼ਨ ਆ ਤੇ ਦੂਸਰੀ ਹੈਗੀ ਡੀਜ਼ਲ। ਪਹਿਲਾਂ ਆਪਾਂ ਤੁਹਾਨੂੰ ਪੈਟਰੋਲ ਗੱਡੀ ਦੇ ਬਾਰੇ ਜਾਣਕਾਰੀ ਦਿੰਨੇ ਆ ਜੀ। ਗੱਡੀ ਹੈਗੀ ਜੀ ਦੋ ਹਜ਼ਾਰ ਚੌਦਾਂ ਮਾਡਲ ਆ ਜੀ ਤੇ ਫਸਟ ਓਨਰ ਕਾਰ ਆ ਜੀ ਇਹ। ਜੇ ਆਪਾਂ ਗੱਡੀ ਦੇ ਓਵਰਆਲ ਲੁੱਕ ਦੇਖੀਏ, ਬਾਡੀ ਵਾਈਜ਼ ਦੇਖੀਏ ਤਾਂ ਕਿਤੋਂ ਲੱਗੀ ਵੱਜੀ ਨਹੀਂ ਹੋਈ ਹੈਗੀ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਆਪਾਂ ਟਾਇਰ ਦੇਖ ਸਕਦੇ ਹਾਂ ਜੀ, ਸੱਤਰ ਪਰਸੈਂਟ ਗੱਡੀ ਦੇ ਟਾਇਰ ਖੜੇ ਨੇ ਜੀ। ਇੱਕ ਨਿਗਾਹ ਆਪਾਂ ਅੰਦਰੋਂ ਝਾਤੀ ਮਾਰ ਲੈਂਦੇ ਜੀ। ਫਰੈਸ਼ ਇੰਟੀਰੀਅਰ ਆ ਜੀ ਸਾਰਾ, ਤੁਸੀਂ ਦੇਖ ਸਕਦੇ ਹੋ ਜੀ। ਬਲੈਕ ਟੋਨ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ ਜੀ। ਫਰੈਸ਼ ਪਈ ਹੈ ਜੀ ਗੱਡੀ। ਜੇ ਗੱਡੀ ਦੇ ਮੀਟਰ ਦੀ ਗੱਲ ਕਰੀਏ ਤਾਂ ਪਚਵੰਜਾ ਹਜ਼ਾਰ ਚੱਲਿਆ ਹੋਇਆ ਜੀ। ਬਾਕੀ ਪਾਵਰ ਵਿੰਡੋ ਮਿਲ ਜਾਂਦੀਆਂ ਨੇ ਜੀ ਆਪਾਂ ਨੂੰ, ਪਾਵਰ ਮਿਰਰ ਮਿਲ ਜਾਂਦਾ ਜੀ। ਇੱਕ ਨਿਗਾਹ ਪੈਸੇਂਜਰ ਸੀਟ ਤੋਂ ਦੇਖ ਲੈਂਦੇ ਆਪਾਂ। ਟਾਇਰ ਪਿਛਲੇ ਹੀ ਫਰੈਸ਼ ਨੇ ਜੀ। ਜੇਕਰ ਆਪਾਂ ਵੇਰੀਐਂਟ ਦੀ ਗੱਲ ਕਰੀਏ ਤਾਂ V X I model ਹੈ ਜੀ ਗੱਡੀ, ਕਿਧਰੋਂ ਲੱਗੀ ਵੱਜੀ ਨਹੀਂ ਹੈਗੀ ਜੀ। ਬਾਕੀ ਇੱਕ ਨਿਗਾਹ ਤੁਹਾਨੂੰ ਆਪਾਂ ਬੂਟ ਸਪੇਸ ਤੇ ਦਿਖਾ ਦਿੰਦੇ ਹਾਂ ਜੀ। ਦੇਖ ਸਕਦੇ ਹੋ, ਕਿਧਰੋਂ ਜੰਗਾਲ ਨਹੀਂ ਲੱਗੀ ਹੋਈ ਜੀ, ਰਸਟ ਪ੍ਰੋਬਲਮ ਨਹੀਂ ਹੈਗੀ ਗੱਡੀ ਦੇ ਵਿੱਚ, ਫਰੈਸ਼ ਪਈ ਹੈ ਜੀ। ਪਿੱਛੋਂ ਸਟਿੱਪਣੀ ਵੀ ਫਰੈਸ਼ ਹੀ ਪਈ ਹੈ ਜੀ, ਅਨਯੂਜ਼ਡ ਸਟਿੱਪਣੀ ਹੈ ਜੀ। ਇੱਕ ਨਿਗਾਹ ਪੈਸੇਂਜਰ ਸੀਟ ਤੋਂ ਮਾਰਦੇ ਆਪਾਂ ਜੀ। ਗੱਡੀ ਦੇ ਵਿੱਚ ਆਪਾਂ ਨੂੰ ਟੱਚ ਸਕਰੀਨ ਮਿਲ ਜਾਂਦੀ ਹੈ ਜੀ। ਫਰੈਸ਼ ਇੰਟੀਰੀਅਰ ਹੈ ਜੀ। ਹੁਣ ਆਪਾਂ ਇੱਕ ਨਿਗਾਹ ਮਾਰਦੇ ਹਾਂ ਜੀ ਇਹਦੇ ਇੰਜਨ ਤੇ। ਜਿੱਦਾਂ ਕਿ ਕਈ ਵੀਰ ਭਰਾਵਾਂ ਦਾ ਡਾਊਟ ਹੁੰਦਾ ਵੀ ਇੰਜਨ ਦੀ ਕੁਆਲਿਟੀ ਕਿਹੋ ਜਿਹੀ ਹੋਵੇ ਗੱਡੀ ਦੀ। ਇੰਜਨ ਪੱਖੋਂ ਦੇਖ ਸਕਦੇ ਹੋ ਜੀ, ਗੋਡੇ ਦੇਖ ਸਕਦੇ ਹੋ ਗੱਡੀ ਦੇ ਜਮੀ ਫਰੈਸ਼ ਪਏ ਨੇ ਜੀ। ਇੰਜਨ ਪੂਰਾ ਫਰੈਸ਼ ਪਿਆ ਜੀ, ਸੰਭਾਲ ਕੇ ਰੱਖੀ ਹੋਈ ਜੀ ਗੱਡੀ ਪੂਰੀ। ਪਰਸਨ ਨੇ ਜਿਨ੍ਹਾਂ ਤੋਂ ਪਰਚੇਜ, ਸੰਭਾਲ ਕੇ ਰੱਖੀ ਹੋਈ ਕਾਰ ਹੈ ਜੀ ਇਹ ਜੀ। ਮਾਰਕੀਟ ਦੇ ਵਿੱਚ ਬਹੁਤ ਘੱਟ ਮਿਲਦੀਆਂ ਨੇ ਜੀ। ਹੁਣ ਆਪਾਂ ਆਉਣੇ ਆ ਜੀ ਮੇਨ ਪੁਆਇੰਟ ਦੀ ਗੱਲ ਜੀ, ਗੱਡੀ ਦੇ ਗੱਡੀ ਦੇ ਰੇਟ ਦੀ। ਗੱਡੀ ਦਾ ਰੇਟ ਹੈਗਾ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਜੀ ਤੇ ਦੋਨੇ ਚਾਬੀਆਂ ਗੱਡੀ ਦੇ ਨਾਲ ਨੇ ਜੀ। ਦੂਸਰੀ ਗੱਡੀ ਆ ਗਈ ਜੀ ਆਪਣੇ ਕੋਲ V D I optional model, A B S brake system ਦੇ ਨਾਲ ਆ ਜੀ।
ਗੱਡੀ ਦੇ ਇਹਦੇ ਟਾਇਰ ਵੀ ਸੱਤਰ ਤੋਂ ਅੱਸੀ ਪਰਸੈਂਟ ਖੜੇ ਨੇ ਜੀ। ਇੱਕ ਨਿਗਾਹ ਆਪਾਂ ਅੰਦਰੋਂ ਮਾਰਦੇ ਹਾਂ ਜੀ ਗੱਡੀ ਦੇ। ਇਹ ਹੈਗਾ ਜੀ ਪੰਦਰਾਂ ਮਾਡਲ ਹੈ ਜੀ ਗੱਡੀ ਇਹ, ਫਰੈਸ਼ ਇੰਟੀਰੀਅਰ ਪਿਆ ਜੀ, ਫਸਟ ਓਨਰ ਹੈ ਜੀ ਗੱਡੀ ਤੇ ਬੈਕ ਸੈਂਸਰ ਆਪਾਂ ਨੂੰ ਮਿਲ ਜਾਂਦਾ ਜੀ ਗੱਡੀ ਦੇ ਵਿੱਚ। ਉਸ ਤੋਂ ਇਲਾਵਾ ਗੱਡੀ ਦੇ ਕਿਲੋਮੀਟਰ ਦੀ ਗੱਲ ਕਰੀਏ ਤਾਂ ਇਕਿਆਸੀ ਹਜ਼ਾਰ ਚੱਲੀ ਹੋਈ ਜੀ, ਔਨ ਸਰਵਿਸ ਰਿਕਾਰਡ ਚੱਲੀ ਹੋਈਆਂ ਨੇ ਦੋਵੇਂ ਕਾਰਾਂ। ਪਾਵਰ ਵਿੰਡੋ ਮਿਲ ਜਾਂਦੀਆਂ ਨੇ ਜਿਹ 'ਚ ਵੀ, V D I A B S brake system ਮਿਲ ਜਾਂਦਾ ਜੀ ਆਪਾਂ ਨੂੰ ਕਾਰ ਦੇ ਵਿੱਚ ਇਹਦੇ। ਇੱਕ ਨਿਗਾਹ ਆਪਾਂ ਬੂਟ ਸਪੇਸ ਤੇ ਮਾਰਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਜੀ, ਪੂਰੀ ਸਾਫ ਸੁਥਰੀ ਕਾਰ ਆ ਜੀ, ਕਿਧਰੋਂ ਰਸਟ ਪ੍ਰੋਬਲਮ ਨਹੀਂ ਪਈ ਹੋਈ ਹੈਗੀ। ਸਟਿੱਪਣੀ ਦੀ ਗੱਲ ਕਰੀਏ ਤਾਂ ਸੱਠ ਤੋਂ ਸੱਤਰ ਪਰਸੈਂਟ ਸਟਿੱਪਣੀ ਬਾਕੀ ਹੈ ਜੀ। ਇੱਕ ਨਿਗਾਹ ਪੈਸੇਂਜਰ ਸੀਟ ਤੋਂ ਮਾਰਦੇ ਜੀ ਆਪਾਂ। ਜੇਕਰ ਓਨਰਸ਼ਿਪ ਦੀ ਗੱਲ ਕਰੀਏ ਤਾਂ ਗੱਡੀ ਦਾ ਫਸਟ ਓਨਰ ਹੈ ਜੀ। ਆਪਾਂ ਪੇਂਟ ਦੀ ਗੱਲ ਕਰੀਏ ਤਾਂ ਗੱਡੀ ਦੇ ਇੱਕ ਦੋ ਪਾਰਟ ਪੀਸ ਪੇਂਟ ਨੇ ਜੀ, ਬਾਕੀ ਸਾਰੀ ਆਲ ਗੱਡੀ ਓਰੀਜਨਲ ਆ। ਇੱਕ ਨਿਗਾਹ ਆਪਾਂ ਇੰਜਨ ਤੇ ਮਾਰ ਲੈਂਦੇ ਜੀ। ਦੇਖ ਸਕਦੇ ਹੋ ਕਿਧਰੋਂ ਲੱਗੀ ਵੱਜੀ ਨਹੀਂ, ਗੋਡੇ ਜਿਵੇਂ ਫਰੈਸ਼ ਪਏ ਨੇ ਜੀ, ਫਰੈਸ਼ ਇੰਜਨ ਤੇ ਦੋਨੇ ਚਾਬੀਆਂ ਗੱਡੀ ਦੇ ਨਾਲ ਨੇ ਜੀ। ਹੁਣ ਆਪਾਂ ਕਰਦੇ ਹਾਂ ਜੀ ਮੇਨ ਪੁਆਇੰਟ ਦੀ ਗੱਲ, ਗੱਡੀ ਦੇ ਰੇਟ ਦੀ। ਤਾਂ ਇਸ ਗੱਡੀ ਦਾ ਰੇਟ ਹੈਗਾ ਜੀ ਚਾਰ ਲੱਖ ਤੀਹ ਹਜ਼ਾਰ ਰੁਪਏ ਵਿਦ ਐਨ ਓ ਸੀ ਪੰਜਾਬ। ਇਸੇ ਤਰ੍ਹਾਂ ਦੀਆਂ ਘੱਟ ਚੱਲੀਆਂ ਵਧੀਆ ਕੰਡੀਸ਼ਨ ਕਾਰਾਂ ਵਾਸਤੇ ਵਿਜ਼ਿਟ ਕਰੋ dhuri car bazar, Dhuri ਸ਼ਹਿਰ।